ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਐਮਰਜੈਂਸੀ ਮੀਟਿੰਗ ਸੱਦੀ ਗਈ ਸੀ, ਜਿੱਥੇ ਕੋਰ ਕਮੇਟੀ ਦੇ ਮੈਂਬਰ, ਵਰਕਿੰਗ ਕਮੇਟੀ ਦੇ ਮੈਂਬਰ, ਹਲਕਾ ਇੰਚਾਰਜ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਰੇ ਆਏ ਤੇ ਸਾਰਿਆਂ ਨੇ ਅਸੀਂ ਦੋ ਘੰਟੇ ਲਾ ਕੇ ਵੱਖ-ਵੱਖ ਇਸ਼ੂਜ਼ ਤੇ ਡਿਸਕਸ਼ਨ ਕੀਤੀ ਗਈ ਤੇ ਉਹਦੇ ਬਾਅਦ ਕੀ ਕਰਨਾ ਹੈ, ਉਹਦੇ ਸੰਬੰਧ ਵਿੱਚ ਅਸੀਂ ਫੈਸਲਾ ਕੀਤਾ। ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਦੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬਾਂ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ, ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਈ ਜਾ ਰਹੀਆਂ, ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ। ਆਹ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ, ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ। ਤੇ ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹਣਾ, ਸਾਡੀ ਪਾਰਟੀ ਨੇ ਅੱਜ ਮੀਟਿੰਗ ਹੋਈ। ਦੇਖੋ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਉੱਤੇ ਲਗਾਤਾਰ ਝੂਠਾ ਕੇਸ ਵੀ ਬਣਾਏ ਜਾ ਰਿਹਾ ਤੇ ਧੱਕਾ ਵੀ ਕੀਤਾ ਜਾ ਰਿਹਾ। ਪਿਛਲੇ ਪੰਜ ਸਾਲ ਵੱਖ-ਵੱਖ ਐਸਆਈਟੀਆਂ ਬਣਾ ਕੇ, ਵੱਖ-ਵੱਖ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ, ਨਾ ਕੋਈ ਸਬੂਤ ਲੱਭ ਸਕਿਆ। ਹੁਣ ਐਡੀ ਥੱਲੇ ਲੈਵਲ ਤੇ ਚਲੇ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਾਝੇ ਦੇ ਵਰਕਰ ਹੈ, ਉਹਨਾਂ ਸਾਰਿਆਂ ਨੂੰ ਫੜ ਫੜ ਕੇ ਥਾਣੇ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ ਪੰਜਾਬ ਪੁਲਿਸ ਲੱਗੀ ਹੈ ਕਿ ਤੁਸੀਂ ਬਿਆਨ ਦਿਓ, ਆਹ ਕਰੋ, ਉਹ ਕਰੋ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਾਹਿਬਾਨ ਨੂੰ ਬੇਨਤੀ ਕਰਦੀ ਹੈ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ, ਜਿਹੜਾ ਨਜਾਇਜ਼ ਧੱਕਾ ਕਰਨ ਲੱਗੇ ਹੋ, ਤੁਹਾਨੂੰ ਆਹ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗੁਨਾਹ ਹੈ। ਸੋ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਉਹ ਅਫਸਰ ਹੈ, ਉਹਨੂੰ ਆਪਣੀ ਜ਼ਿੰਮੇਵਾਰੀ, ਉਹ ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਸਟਰੋਂਗਲੀ ਕੰਡੈਮ ਕਰਦਾ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ, ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿੱਢੂਗੀ। ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਆਹ ਸਾਰਾ ਕੇਸ ਲੈ ਕੇ ਜਾ ਰਹੇ ਹਾਂ, ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਹੈ ਪੰਜਾਬ ਵਿੱਚ, ਉਹ ਕਿਵੇਂ ਕਿਵੇਂ ਲੋਕਤੰਤਰ ਦਾ ਘਾਣ ਕਰ ਰਹੀ ਹੈ। ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ, ਕਿਵੇਂ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਹੁਣ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਗਰੀਬ ਤੇ ਵੀ ਹਮਲਾ ਕਰ ਦਿੱਤਾ। ਇੰਨੀ ਲਾਲਚ ਪੈਸੇ ਕਮਾਉਣ ਦੀ ਆ ਗਈ ਇਹਨਾਂ ਨੂੰ। ਇਹਨਾਂ ਦੇ ਮਨ 'ਚ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਕਿੰਨੇ ਸਾਲ ਰਵਾਂਗੇ ਇੱਥੇ ਸਰਕਾਰ 'ਚ, ਤੇ ਸਾਰਾ ਪੈਸਾ ਇੱਥੋਂ ਕੋ ਲੁੱਟ ਕੇ ਅਸੀਂ ਆਪਣੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਾਂਗੇ। ਆਹ ਉਹਨਾਂ ਸੋਚ ਬਣੀ ਪਈ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ ਪੰਜਾਬ ਦੀ ਕਿਸਾਨੀ ਦੇ, ਪੰਜਾਬ ਦੇ ਗਰੀਬ ਤੇ, ਪੰਜਾਬ ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਹੈ। ਆ ਲੈਂਡ ਗ੍ਰੈਬਿੰਗ ਕੀ ਹੈ? ਲੈਂਡ ਗ੍ਰੈਬਿੰਗ ਇਹਨਾਂ ਨੇ, ਸਿਸੋਦੀਆ ਨੇ, ਕੇਜਰੀਵਾਲ ਨੇ, ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਤੋਂ ਇੱਥੇ ਸੌਦੇ ਕਰਾਏ ਆ, ਜ਼ਮੀਨ ਆਇਡੈਂਟੀਫਾਈ ਕਰਾਈ ਹੈ ਕਿਹੜੇ ਕਿਹੜੇ ਸ਼ਹਿਰ 'ਚ ਕਿਹਨੂੰ ਕਿੰਨੀ ਚਾਹੀਦੀ ਹੈ। ਤਕਰੀਬਨ ਤੀਹ ਹਜ਼ਾਰ ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ, ਉਹਨਾਂ ਤੋਂ ਬਿਆਨਾਂ ਲਈ ਬੈਠੇ ਆ। ਹੁਣ ਉਹ ਕਿਸੇ ਹਾਲਤ 'ਚ ਲੱਗੇ ਆ ਕਿ ਅਸੀਂ ਆ ਜ਼ਮੀਨ ਅਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਹੈ। ਇੱਥੋਂ ਤੱਕ ਆ ਵਰਤ ਰਿਹਾ ਸਰਕਾਰ ਨੂੰ ਕਿ ਕਮਿਸ਼ਨਰ ਪੁਲਿਸ, ਡੀਸੀ ਜ਼ਿਲ੍ਹਿਆਂ ਦੇ, ਐਸਐਸਪੀ ਤੇ ਦੂਜੇ ਕਿਸਾਨਾਂ ਨੂੰ ਬੁਲਾ ਰਹੇ ਆ, ਗਰੀਬ ਨੂੰ ਬੁਲਾ ਰਹੇ ਜਿਹਦੀ ਜ਼ਮੀਨ ਹੈ, ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਹੇ ਧੱਕੇ ਨਾਲ ਤੁਸੀਂ ਐਫੀਡੇਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ। ਪਿਛਲੇ ਦਿਨਾਂ 'ਚ ਤੇ ਅੱਜ ਵੀ ਸਵੇਰੇ ਮੇਰੇ ਕੋਲੇ ਕਈ ਵਪਾਰੀ ਆਏ, ਕਿਹੜੀ ਕਿਸਾਨ ਆਏ ਕਿ ਸਾਨੂੰ ਪੁਲਿਸ ਥਾਣੇ 'ਚ ਲੈ ਕੇ ਸਾਡੇ ਨਾਲ ਧੱਕਾ ਕਰਨ ਤੇ ਲੱਗੀ ਹੈ। ਮੈਂ ਅਫਸਰ ਸਾਹਿਬਾਨ ਨੂੰ ਆ ਕਹਿਣਾ ਚਾਹਣਾ ਹੈ, ਤੁਸੀਂ ਪੰਜਾਬ ਦੇ ਅਫਸਰ ਹੋ, ਤੁਹਾਡੀ ਜ਼ਿੰਮੇਵਾਰੀ ਹੈ ਪੰਜਾਬ ਦੀ ਜਨਤਾ ਦੀ ਪ੍ਰੋਟੈਕਸ਼ਨ ਕਰਨੀ। ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲੋਗੇ ਤੇ ਇਹਨਾਂ ਜਿਹੜੇ ਲੁਟੇਰੇ ਆ, ਠੱਗ ਹੈ ਕੇਜਰੀਵਾਲ ਐਂਡ ਪਾਰਟੀ, ਇਹਨਾਂ ਦੇ ਹੁਕਮ ਤੇ ਕੰਮ ਕਰੋਗੇ, ਬਹੁਤ ਵੱਡਾ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਹੈ, ਕਿਉਂਕਿ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ, ਕੱਲਾ ਡੇਢ ਸਾਲ ਰਹਿ ਗਿਆ। ਸੋ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਸਾਰੇ ਜਿਹੜੀ ਜਥੇਬੰਦੀਆਂ ਸਾਡੇ ਇਕੱਠੀਆਂ ਹੋਈਆਂ, ਇੱਕ ਪਲਾਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ ਇੱਕ ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦਊਗੀ ਪੰਜਾਬ 'ਚ। ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਫਸਰਾਂ ਤੋਂ ਜ਼ੋਰ ਲਵਾ ਲੇ, ਪਰ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਗਰੀਬ ਨਾਲ, ਪੰਜਾਬ ਦੇ ਵਪਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਹੈ। ਜੋ ਕੁਝ ਵੀ ਕਰਨਾ ਪਏ ਸ਼੍ਰੋਮਣੀ ਅਕਾਲੀ ਦਲ ਕਰੂਗਾ। ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲਓ। ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ, ਤੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰਤਾ ਅੱਜ ਕਿ ਪਹਿਲੀ ਸਪਟੈਂਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ। ਪਹਿਲੀ ਤਰੀਕ ਤੋਂ, ਪਹਿਲੀ ਤਰੀਕ ਤੋਂ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਕਾਲੀ ਦਲ ਦਾ ਮੋਰਚਾ ਮੋਹਾਲੀ ਤੋਂ ਸ਼੍ਰੀ ਅੰਬ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ। ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸ ਮਹਿਲ ਬਣਾਇਆ ਮੋਹਾਲੀ 'ਚ, ਤੁਸੀਂ ਹੈਰਾਨ ਰਹਿ ਜਾਓਗੇ, ਤੀਹ ਚਾਲੀ ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਜਿੱਥੇ ਹੁਣ ਕੇਜਰੀਵਾਲ ਮੋਹਾਲੀ ਰਹਿੰਦਾ ਹੈ। ਡੇਲੀ ਸਾਡੇ ਜਥੇ ਅੰਬ ਸਾਹਿਬ, ਗੁਰਦੁਆਰਾ ਅੰਬ ਸਾਹਿਬ ਤੋਂ ਸਵੇਰੇ ਦਸ ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਿਰਾਓ ਕਰਨਗੇ, ਭਾਵੇਂ ਸਾਨੂੰ ਅਰੈਸਟ ਕਰ ਲੈਣ, ਕੁਛ ਮਰਜ਼ੀ ਕਰ ਲੈਣ, ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ। ਜੇ ਅਗਲੇ ਜਿੰਨਾ ਤੱਕ ਸਰਕਾਰ ਨਹੀਂ ਲੈਂਦੇ, ਜੇ ਜਦੋਂ ਆਪਣੀ ਸਰਕਾਰ ਆਊਗੀ, ਮੈਂ ਅੱਜ ਪਹਿਲੀ ਸਾਰਿਆਂ ਨੂੰ ਦੱਸਣਾ ਚਾਹਣਾ, ਪਹਿਲੀ ਕੈਬਨਿਟ ਮੀਟਿੰਗ ਵਿੱਚ ਆ ਸਾਰੀ ਆ ਜ਼ਮੀਨ, ਜਿਵੇਂ ਐਸ ਵਾਈ ਐਲ ਦੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕੀਤੀ ਸੀ, ਅਸੀਂ ਕਿਹਾ ਸੀ ਨਹਿਰ ਨਹੀਂ ਬਣਨ ਦੇਵਾਂਗੇ ਐਸ ਵਾਈ ਐਲ ਨਹਿਰ, ਤੇ ਬਾਦਲ ਸਾਹਿਬ ਨੇ ਇਨਸ਼ੋਰ ਕੀਤਾ ਤੇ ਅਕਾਲੀ ਦਲ ਨੇ ਕਿ ਐਸ ਵਾਈ ਐਲ ਜਿਹੜੀ ਨਹਿਰ ਅਸੀਂ ਬੰਨ ਨਹੀਂ ਦਿੱਤੀ। ਤੁਸੀਂ ਜਾਣਦੇ ਹੋ ਆ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਲੱਗੀਆਂ ਸੀ ਪੰਜਾਬ ਦਾ ਪਾਣੀ ਦੇਣ ਵਾਸਤੇ। ਆ ਜੇ ਪੰਜਾਬ ਦਾ ਪਾਣੀ ਬਚਾਇਆ ਤੇ ਅਕਾਲੀ ਦਲ ਨੇ ਉਦੋਂ ਵੱਡੇ ਬਾਦਲ ਸਾਹਿਬ ਤੇ ਮੋਰਚਾ ਲਾ ਕੇ ਬਚਾਇਆ। ਤੇ ਉਹਦੇ ਬਾਅਦ ਜਦੋਂ ਸਰਕਾਰ ਆਈ, ਅਸੀਂ ਉਹ ਕਾਨੂੰਨ ਵੀ ਰੱਦ ਕੀਤਾ ਜਿਹੜਾ ਬਣਾਇਆ ਸੀ ਐਕਟ, ਤੇ ਨਾਲੇ ਜ਼ਮੀਨ ਵੀ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਸੀ ਜਿਹੜੀ ਐਕਵਾਇਰ ਕੀਤੀ। ਉਵੇਂ ਅਸੀਂ ਐਲਾਨ ਕਰਦਾ ਕਰਨਾ ਚਾਹੁੰਦੇ ਹਾਂ ਕਿ ਆਪਣੀ ਸਰਕਾਰ ਆਉਣ ਤੇ ਪਹਿਲੀ ਕੈਬਨਿਟ ਮੀਟਿੰਗ ਜੇ ਜੇ ਧੱਕੇ ਨਾਲ ਵੀ ਕੀਤਾ, ਆ ਸਾਰੀ ਜ਼ਮੀਨ ਵਾਪਸ ਕਿਸਾਨਾਂ ਨੂੰ ਦਿੱਤੀ ਜਾਊਗੀ ਤੇ ਜਿਹੜੇ ਜਿਹੜੇ ਨੇ ਪੈਸਾ ਦਿੱਤਾ ਉਹਨਾਂ ਦੀ ਇਨਕੁਆਇਰੀ ਕਰਕੇ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਊਗਾ ਜਿਨ੍ਹਾਂ ਨੇ ਰਲ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ। ਤੋ ਇਸ ਕਰਕੇ ਇਕੱਤੀ ਤਰੀਕ ਨੂੰ ਸਾਰੇ ਅਕਾਲੀ ਦਲ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇ ਔਰ ਜਾ ਕੇ ਉੱਥੇ ਅਰਦਾਸ ਕਰੇਗੀ, ਪ੍ਰਮਾਤਮਾ ਤੋਂ ਆਸ਼ੀਰਵਾਦ ਲਏਗੀ ਕਿ ਅਸੀਂ ਮੋਰਚਾ ਲਾਉਣ ਲੱਗੇ ਹਾਂ ਗੁਰੂ ਦੇ ਆਸ਼ੀਰਵਾਦ ਨਾਲ। ਤੁਸੀਂ ਦੇਖਿਆ ਹਰ ਕੰਮ ਅਕਾਲੀ ਦਲ ਸ਼ੁਰੂ ਕਰਦਾ ਹੈ, ਜਿੰਨੇ ਵੀ ਮੋਰਚੇ ਲੱਗੇ ਆ ਅਸੀਂ ਅਰਦਾਸ ਕਰਕੇ ਹੀ ਲੱਗਦੇ ਆ। ਸੋ ਅਕਾਲੀ ਦਲ ਦੀ ਅੱਜ ਲੀਡਰਸ਼ਿਪ ਫੈਸਲਾ ਕੀਤਾ ਕਿ ਇਕੱਤੀ ਇਸ ਮਹੀਨੇ ਦੀ ਇਕੱਤੀ ਤਰੀਕ ਨੂੰ ਸਵੇਰੇ ਦਸ ਵਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਅਰਦਾਸ ਕਰਕੇ ਤੇ ਪਹਿਲੀ ਤਰੀਕ ਨੂੰ ਮੋਰਚਾ ਸਾਡਾ ਸ਼ੁਰੂ ਹੋਊਗਾ ਤੇ ਪਹਿਲੀ ਮੋਰਚੇ ਦੀ ਦਿਨ ਅਗਵਾਈ ਮੈਂ ਆਪ ਕਰੂੰਗਾ ਤੇ ਉਹਦੇ ਦਿਨ ਉਹਦੇ ਬਾਅਦ ਲਗਾਤਾਰ ਸਾਡੇ ਉੱਥੇ ਵੱਖ-ਵੱਖ ਲੀਡਰਸ਼ਿਪ ਦੀ ਡਿਊਟੀ ਲਾਈ ਗਈ ਹੈ। ਚੀਮਾ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਉੱਥੇ ਕੋਆਰਡੀਨੇਸ਼ਨ ਕਰਨਗੇ ਇਸ ਮੋਰਚੇ ਦੀ। ਤੇ ਮੈਂ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਗਰੀਬ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੁਹਾਡੇ ਨਾਲ ਅਕਾਲੀ ਦਲ ਹੈ, ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਤੇ ਫਰਜ਼ ਵੀ ਹੈ। ਆਹ ਜਿਹੜਾ ਧੱਕਾ ਤੁਹਾਡੇ ਤੇ ਹੋਇਆ, ਅਸੀਂ ਤੁਹਾਡੀ ਢਾਲ ਬਣ ਕੇ ਖੜਾਂਗੇ ਤੇ ਤੁਹਾਨੂੰ ਗਰੰਟੀ ਦਿੰਦੇ ਹਾਂ ਇੱਕ ਇੰਚ ਜ਼ਮੀਨ ਅਸੀਂ ਤੁਹਾਡੀ ਜਾਣ ਨਹੀਂ ਦੇਵਾਂਗੇ।